ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ Benefits of White car, ਚਿੱਟੀ ਕਾਰ ਦੇ ਕੀ ਬੈਨੀਫਿਟ ਹੁੰਦੇ ਆ। ਵੈਸੇ ਤਾਂ ਕਲਰ ਸਾਰੇ ਹੀ ਵਧੀਆ ਹੁੰਦੇ ਆ। ਕਿਸੇ ਨੂੰ ਕੋਈ ਕਲਰ ਪਸੰਦ ਹੁੰਦਾ, ਕਿਸੇ ਨੂੰ ਬਲੈਕ ਕਲਰ ਪਸੰਦ ਆ, ਕਿਸੇ ਨੂੰ ਰੈੱਡ, ਕਿਸੇ ਨੂੰ ਬਲੂ, ਕੁਝ ਵੀ, ਪਰ ਵਾਈਟ ਕਲਰ ਦੇ ਕੋਈ ਜ਼ਿਆਦਾ ਹੀ ਬੈਨੀਫਿਟ ਹੁੰਦੇ ਆ। ਤੁਸੀਂ ਦੇਖਿਆ ਹੋਣਾ ਕੰਪਨੀ ਦੇ ਵਿੱਚ ਵੀ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀ ਹਰੇਕ ਗੱਡੀ ਦਾ ਮਾਡਲ ਆ ਜਿਹੜਾ ਵਾਈਟ ਕਲਰ ਦਾ ਹੀ ਬਣਾਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਉਹਨਾਂ ਦੀਆਂ ਵਿਕਦੀਆਂ, ਲੋਕੀ ਵੀ ਅੱਸੀ ਤੋਂ ਪਚਾਸੀ ਪਰਸੈਂਟ White car ਹੀ ਲੈਂਦੇ ਆ ਤੇ ਕੰਪਨੀਆਂ ਬਣਾਉਂਦੀਆਂ ਆਪਣੀ ਨੀਡ ਨੂੰ ਦੇਖਦੇ ਹੋਏ। ਸੋ ਉਹ ਕਿਹੜੇ ਰੀਜ਼ਨ ਹੈ ਵੀ ਵਾਈਟ ਕਲਰ ਜ਼ਿਆਦਾ ਵਿਕਦਾ ਹੈ? ਇਹ ਇੱਕ ਭੇਡ ਚਾਲ ਹੀ ਹੈ ਕਿ ਵਾਕਈ ਇਹਦੇ ਬੈਨੀਫਿਟ ਹੈ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਗੱਲ ਨੂੰ ਹੀ ਡਿਸਕਸ ਕਰਾਂਗੇ। ਆਪਣੇ ਚੈਨਲ ਦੇ ਉੱਤੇ ਪ੍ਰਮੋਸ਼ਨ ਦੇ ਰਿਗਾਰਡਿੰਗ ਵੀ ਕਾਫੀ ਵੀਡੀਓ ਹੈਗੀਆਂ। ਜੇਕਰ ਤੁਸੀਂ ਵੀ ਕੋਈ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਜਾਂ ਪ੍ਰਮੋਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਇੱਕ ਵਾਰੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਚੈੱਕ ਜ਼ਰੂਰ ਕਰਿਓ, ਆਪਣੇ ਚੈਨਲ ਦੇ ਉੱਤੇ ਅਵੇਲੇਬਲ ਨੇ। ਸੋ ਟਾਈਮ ਨੂੰ ਵੇਸਟ ਨਾ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਆਜੋ ਦੇਖਦੇ ਹਾਂ ਕੀ ਹੈ ਚਿੱਟੇ ਰੰਗ ਦੇ ਫਾਇਦੇ। ਸੋ ਪਹਿਲੇ ਨੰਬਰ ਤੇ ਆਪਾਂ ਜਿਹੜਾ ਪੁਆਇੰਟ ਰੱਖਿਆ, ਉਹ ਰੱਖਿਆ "Everyone like it." White color ਨੂੰ ਹਰ ਕੋਈ ਬੰਦਾ ਪਸੰਦ ਕਰਦਾ। ਤੁਹਾਡੀ ਫੈਮਿਲੀ ਦੇ ਵਿੱਚ, ਤੁਹਾਡੇ ਆਸ-ਪਾਸ ਬਹੁਤ ਸਾਰੇ ਇਹੋ ਜਿਹੇ ਲੋਕ ਹੋਣਗੇ ਜਿਨ੍ਹਾਂ ਨੂੰ ਵਾਈਟ ਕਲਰ ਪਸੰਦ ਹੀ ਹੋਊਗਾ। ਉਹਨਾਂ ਨੂੰ ਹੋ ਸਕਦਾ ਰੈੱਡ ਕਲਰ ਨਾ ਪਸੰਦ ਹੋਵੇ, ਕਿਸੇ ਨੂੰ ਬਲੈਕ ਨਹੀਂ ਪਸੰਦ ਹੋਣਾ, ਕਿਸੇ ਨੂੰ ਬਲੂ ਨਹੀਂ ਪਸੰਦ ਹੋਣਾ। ਕਈ ਤਾਂ ਬੜੇ ਊਟ ਪਟਾਂਗ ਕਲਰ ਦੀਆਂ ਵੀ ਕਾਰਾਂ ਆਉਂਦੀਆਂ। ਸੋ ਕਈਆਂ ਨੂੰ ਉਹ ਪਸੰਦ ਹੁੰਦੇ ਆ। ਹਰੇਕ ਬੰਦੇ ਦੀ ਆਪਦੀ ਆਪਦੀ ਚੋਇਸ ਹੈ, ਪਰ ਵਾਈਟ ਕਲਰ ਇਹ ਨਹੀਂ ਹੋ ਸਕਦਾ ਵੀ ਕਿਸੇ ਨੂੰ ਨਾ ਪਸੰਦ ਹੋਵੇ। ਵਾਈਟ ਕਲਰ ਹਰ ਇੱਕ ਦੀ ਪਸੰਦ ਦਾ ਕਲਰ ਹੁੰਦਾ। ਸੋ ਇਸ ਕਰਕੇ ਪਹਿਲੇ ਨੰਬਰ ਤੇ ਮੈਂ ਵਾਈਟ ਕਲਰ ਨੂੰ ਲਾਈਕ ਕਰਦੇ ਅੱਸੀ ਤੋਂ ਪਚਾਸੀ ਪਰਸੈਂਟ ਸੇਲ ਹੁੰਦੀਆਂ ਕਾਰਾਂ ਨੂੰ ਮੱਦੇਨਜ਼ਰ ਰੱਖਦੇ ਪਹਿਲੇ ਨੰਬਰ ਤੇ ਰੱਖਿਆ ਜੀ। ਦੂਜਾ ਨੰਬਰ ਇਹਦਾ ਰਿਫਲੈਕਸ਼ਨ। ਜਦੋਂ ਤੁਸੀਂ ਕਿਤੇ ਵੀ ਕਾਰ ਤੇ ਜਾ ਰਹੇ ਹੁੰਦੇ ਹੋ, ਫਰਜ਼ ਕਰੋ ਤੁਹਾਨੂੰ ਕਿਤੇ ਰਾਤ ਹੋ ਗਈ, ਰਾਤ ਦੇ ਵਿੱਚ ਵਾਈਟ ਕਲਰ ਦੀ ਵਿਜ਼ੀਬਿਲਟੀ ਬਹੁਤ ਜ਼ਿਆਦਾ ਹੁੰਦੀ ਹੈ। ਤੁਹਾਡੇ ਅੱਗੇ ਪਿੱਛੇ ਚੱਲਦੀਆਂ ਕਾਰਾਂ ਦੀ ਲਾਈਟ ਡਿਮ ਹੋਵੇ ਜਾਂ ਕਿਸੇ ਦੇ ਕਾਰ ਦੀ ਲਾਈਟ ਆ ਜਿਹੜੀ ਡੈਮੇਜ ਹੋਵੇ, ਤਾਂ ਤੁਹਾਨੂੰ ਉਸ ਡਰਾਈਵਰ ਨੂੰ ਤੁਸੀਂ ਬੜੇ ਈਜ਼ੀ ਦਿਖ ਜਾਂਦੇ ਹੋ ਵਾਈਟ ਕਲਰ ਕਰਕੇ। ਜ਼ਿਆਦਾ ਕਾਲੇ ਰੰਗ ਦੀ ਜਿਹੜੀ ਸੜਕ ਹੈ, ਉਹਦੇ ਉੱਤੇ ਵੀ ਵਾਈਟ ਕਲਰ ਦੀ ਵਿਜ਼ੀਬਿਲਟੀ ਜ਼ਿਆਦਾ ਹੁੰਦੀ ਹੈ। ਸੋ ਮੈਂ ਇਹਨੂੰ ਦੂਜੇ ਨੰਬਰ ਤੇ ਰੱਖਿਆ ਰਿਫਲੈਕਸ਼ਨ, ਕਿਉਂਕਿ ਤੁਹਾਡੀ ਦੁਰਘਟਨਾ ਦੇ ਚਾਂਸ ਕਾਫੀ ਘਟ ਜਾਂਦੇ ਆ ਸਿਰਫ ਤੁਹਾਡੇ ਵਾਈਟ ਕਲਰ ਹੋਣ ਕਰਕੇ। ਤੀਜੇ ਨੰਬਰ ਨੂੰ ਮੈਂ ਰੱਖਿਆ ਵੀ ਲੈਸ ਕੈਬਨ ਹੀਟ।
ਇਹਦੇ ਹੀਟ ਘੱਟ ਕਿਉਂ ਲੈਂਦਾ? ਕਿਉਂਕਿ ਵਾਈਟ ਕਲਰ ਕੁਦਰਤੀ ਤੌਰ ਤੇ ਗਰਮੀ ਨੂੰ ਆਪਦੇ ਅੰਦਰ ਘੱਟ ਜਜ਼ਬ ਕਰਦਾ ਹੈ, ਕਿਉਂਕਿ ਵਾਈਟ ਕਲਰ ਗਰਮੀ ਨੂੰ ਅਬਜ਼ਰਵ ਕਰਦਾ ਹੈ, ਉਹ ਘੱਟ ਘੱਟ ਗਰਮ ਹੁੰਦਾ ਹੈ ਦੂਜੇ ਕਲਰ ਦੇ, ਕਿਸੇ ਵੀ ਡਾਰਕ ਕਲਰ ਦੇ ਮੁਕਾਬਲੇ ਦੇ ਵਿੱਚ। ਸੋ ਚਿੱਟੇ ਰੰਗ ਦੀ ਕਾਰ ਦਾ ਕੈਬਨ ਘੱਟ ਹੀਟ ਹੁੰਦਾ, ਤੁਹਾਡਾ ਜਿਹੜਾ ਏਸੀ ਵੱਧ ਕੰਮ ਕਰਦਾ, ਤੁਹਾਡੀ ਫਿਊਲ ਨੂੰ ਵੀ ਕਿਤੇ ਨਾ ਕਿਤੇ ਬਚਾ ਕੇ ਰੱਖਦਾ। ਖਾਸ ਤੌਰ ਤੇ ਇੰਡੀਆ ਵਰਗੇ ਦੇਸ਼ਾਂ ਵਿੱਚ ਜਿੱਥੇ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਜੇਕਰ ਤੁਸੀਂ ਡਾਰਕ ਰੰਗ ਦੀ ਕਾਰ ਲੈ ਲੈਂਦੇ ਹੋ ਕੋਈ, ਤਾਂ ਉਹ ਜ਼ਿਆਦਾ ਗਰਮ ਹੁੰਦੀ ਹੈ ਕੰਪੇਅਰ ਟੂ ਵਾਈਟ ਕਲਰ ਦੇ। ਚੌਥੇ ਨੰਬਰ ਤੇ ਆਉਂਦਾ ਜੀ, ਆਪਾਂ ਪਹਿਲਾਂ ਜਿਵੇਂ ਡਿਸਕਸ ਕਰਕੇ ਹਟੇ ਆ, waiting period. Company white colour ਦੀ ਅੱਸੀ ਤੋਂ ਪਚਾਸੀ ਪਰਸੈਂਟ ਕਾਰਾਂ ਵਾਈਟ ਹੀ ਬਣਾਉਂਦੀ ਹੈ। ਦੂਜੇ ਕਲਰ ਉਹ ਬਣਾਉਂਦੀ ਹੈ ਜੇ ਉਹਦੇ ਵਿੱਚ ਬਲੈਕ ਕਹਿੰਦੇ ਦਸ ਪਰਸੈਂਟ ਤੱਕ ਹੁੰਦਾ ਤੇ ਪੰਜ ਪਰਸੈਂਟ ਅਦਰ ਕਲਰ। ਉਹ ਵੀ ਜਦੋਂ ਕਈ ਵਾਰੀ ਤਾਂ ਜਦੋਂ ਤੁਸੀਂ ਬੁਕਿੰਗ ਕਰਵਾਉਣੇ ਹੋ, ਅੱਜ ਕੱਲ੍ਹ ਵੇਟਿੰਗ ਪੀਰੀਅਡ ਕਾਫੀ ਜ਼ਿਆਦਾ ਹੈਗੇ ਆ ਗੱਡੀਆਂ ਤੇ। ਪਰ ਜੇ ਤੁਸੀਂ ਵਾਈਟ ਕਲਰ ਚੂਜ਼ ਕਰਦੇ ਹੋ ਤਾਂ ਤੁਹਾਨੂੰ ਛੇਤੀ ਮਿਲ ਜਾਣਾ। ਜੇਕਰ ਤੁਸੀਂ ਹੋਰ ਕੋਈ ਕਲਰ ਆਪਦਾ ਪਸੰਦ ਦਾ ਤੁਸੀਂ ਚੁਆਇਸ ਨਾਲ ਲੈਂਦੇ ਹੋ ਤਾਂ ਉਹ ਤੁਹਾਨੂੰ ਥੋੜ੍ਹਾ ਜਿਹਾ ਦੇਰੀ ਨਾਲ ਮਿਲਦਾ, ਕਿਉਂਕਿ ਕੰਪਨੀ ਉਹਨੂੰ ਮੌਕੇ 'ਤੇ ਬਣਾ ਕੇ ਦਿੰਦੀ ਹੈ, ਉਹ ਹਰ ਕਿਸੇ ਲਈ ਨਹੀਂ ਬਣਾਉਂਦੇ। ਸੋ ਵੇਟਿੰਗ ਪੀਰੀਅਡ ਦੇ ਵਿੱਚ ਵੀ ਕਾਫੀ ਜ਼ਿਆਦਾ ਵਾਈਟ ਕਲਰ ਕੰਮ ਕਰਦਾ। ਹੋ ਸਕਦਾ ਤੁਹਾਡੀ ਦਿੱਤੀ ਹੋਈ ਡੇਟ ਤੋਂ ਪਹਿਲਾਂ ਹੀ ਤੁਹਾਨੂੰ ਵਾਈਟ ਕਲਰ ਉਹ ਦੇ ਦੇਣ। ਅੱਗੇ ਆ ਗਿਆ ਜੀ ਪੰਜਵਾਂ ਨੰਬਰ। ਪੰਜਵਾਂ ਨੰਬਰ ਹੁੰਦਾ ਜੀ ਕਾਸਟ। ਕਾਸਟ ਦੇ ਵਿੱਚ ਆਪਾਂ ਇਹ ਇਹ ਨੰਬਰ ਤਾਂ ਲਿਖਿਆ ਵੀ ਕਈ ਵਾਰੀ ਕੰਪਨੀ ਹੋਰ ਕਲਰ ਦੇ ਨਾਮ ਤੇ ਕੁਝ ਕੁ ਐਕਸਟਰਾ ਚਾਰਜਸ ਲੈ ਲੈਂਦੀ ਹੈ, ਵੀ ਜਿਵੇਂ ਕਈ ਕੰਪਨੀਆਂ ਦੇ ਵਿੱਚ ਨਾ ਹਰ ਇੱਕ ਕਲਰ ਨਹੀਂ ਮਿਲਦਾ, ਉਹ ਥੋੜ੍ਹਾ ਜਿਹਾ ਉਹਨੂੰ ਪ੍ਰੀਮੀਅਮ ਕਲਰ ਦੱਸ ਕੇ ਉਹਦੇ 'ਚੋਂ ਆਪਣੇ ਤੋਂ ਚਾਰਜਸ ਕੋਈ ਪੰਜ ਹਜ਼ਾਰ ਦਸ ਹਜ਼ਾਰ ਰੁਪਈਆ ਵੱਧ ਲੈ ਲੈਂਦੀ ਹੈ। ਸੋ ਵਾਈਟ ਕਲਰ ਆ ਜਿਹੜਾ ਉਹ ਸਸਤਾ ਵੀ ਮਿਲ ਜਾਂਦਾ ਤੇ ਸੌਖਾ ਵੀ ਮਿਲ ਜਾਂਦਾ। ਸੋ ਇਸ ਕਰਕੇ ਮੇਰੇ ਹਿਸਾਬ ਨਾਲ ਵਾਈਟ ਕਲਰ ਘੱਟ ਕਾਸਟ ਦੇ ਵਿੱਚ ਵੀ ਮਿਲਦਾ ਆਪਾਂ ਨੂੰ, ਘੱਟ ਪੈਸੇ ਦੇ ਕੇ ਖਰੀਦ ਸਕਦੇ ਹਾਂ ਵਾਈਟ ਕਲਰ ਨੂੰ। ਛੇਵਾਂ ਨੰਬਰ ਮੇਰਾ ਫੇਵਰੇਟ ਪੁਆਇੰਟ ਹੈ, ਜਿਹੜਾ ਕਿ ਮੈਨੂੰ ਪਰਸਨਲੀ ਬਹੁਤ ਵਧੀਆ ਲੱਗਦਾ, ਉਹ ਹੁੰਦਾ ਜੀ ਸ਼ਾਈਨਿੰਗ। ਵਾਈਟ ਕਲਰ ਦੀ ਗੱਡੀ ਦੀ ਸ਼ਾਈਨਿੰਗ ਹੀ ਅਲੱਗ ਹੁੰਦੀ ਹੈ। ਤੁਸੀਂ ਬਲੈਕ ਕਲਰ ਲੈ ਲਓ, ਬਹੁਤ ਜ਼ਿਆਦਾ ਡਸਟ ਫੜਦਾ। ਕੋਈ ਬਲੂ ਕਲਰ ਲੈ ਲਓ, ਬਹੁਤ ਛੇਤੀ ਡੱਲ ਹੋ ਜਾਊਗਾ, ਸਿਲਵਰ ਡੱਲ ਹੋ ਜਾਊਗਾ, ਪਰ ਵਾਈਟ ਕਦੇ ਵੀ ਡੱਲ ਨਹੀਂ ਹੁੰਦਾ। ਜੇਕਰ ਥੋੜ੍ਹਾ ਜਿਹਾ ਕਿਤੇ ਡੱਲ ਵੀ ਹੋਵੇ, ਥੋੜ੍ਹੀ ਜਿਹੀ ਰਬਿੰਗ ਕਰਵਾ ਲਓ, ਐ ਚਮਕ ਉੱਠਦਾ। ਸਾਲੋਂ ਸਾਲ ਤੁਸੀਂ ਦੇਖਿਆ ਹੋਣਾ, ਪੰਦਰਾਂ ਤੋਂ ਵੀਹ ਸਾਲ ਪੁਰਾਣੀ ਗੱਡੀ ਵੀ ਜੇਕਰ ਆਪਾਂ ਰਬਿੰਗ ਕਰਵਾ ਲੈਂਦੇ ਹਾਂ, ਥੋੜ੍ਹਾ ਜਿਹਾ ਉਹਨੂੰ ਧੁੱਪ ਛਾਂ ਤੋਂ ਬਚਾਈ ਰੱਖਦੇ ਹਾਂ, ਤਾਂ ਵਾਈਟ ਕਲਰ ਇੱਕ ਚਮਕਦਾ ਕਲਰ ਤੁਹਾਨੂੰ ਦਿਖੂਗਾ। ਐਂਡ ਤਾਈਂ ਗੱਡੀ ਦੀ ਸ਼ਾਈਨਿੰਗ ਨਹੀਂ ਮਰਦੀ। ਸੋ ਵਾਈਟ ਕਲਰ ਇਸੇ ਕਰਕੇ ਵੀ ਜ਼ਿਆਦਾ ਪਸੰਦ ਕੀਤਾ ਜਾਂਦਾ ਲੋਕਾਂ ਦੁਆਰਾ। ਸੱਤਵਾਂ ਨੰਬਰ ਤੁਹਾਡੀ ਸਾਰਿਆਂ ਦੀ ਡਿਮਾਂਡ ਹੀ ਹੁੰਦੀ ਹੈ resale. Resale ਦੇ ਵਿੱਚ ਬੜਾ ਹੀ ਬੈਨੀਫਿਟ ਹੁੰਦਾ ਬਈ ਵਾਈਟ ਕਲਰ ਦਾ। ਤੁਸੀਂ ਦੇਖਿਆ ਹੋਣਾ ਵੀ ਆਮ ਗੱਡੀਆਂ ਕਈ ਵਾਰੀ ਬੜੀ ਗੱਡੀ ਸਸਤੀ ਮਿਲੀ ਜਾਂਦੀ ਹੁੰਦੀ ਹੈ, ਮਾਡਲ ਵੀ ਉੱਚਾ ਹੁੰਦਾ ਪਰ ਉਹਦਾ ਰੇਟ ਘੱਟ ਹੁੰਦਾ। ਜਦੋਂ ਆਪਾਂ ਪੁੱਛਦੇ ਹਾਂ ਵੀ ਇਹਦਾ ਰੀਜ਼ਨ ਕੀ ਹੈ ਵੀ ਇੰਨੇ ਘੱਟ ਰੇਟ ਤੇ ਕਿਉਂ ਮਿਲਦੇ ਆ, ਤਾਂ ਅਗਲਾ ਕਹਿ ਦਿੰਦਾ ਵੀ ਇਹਦਾ ਕਲਰ ਫਲਾਨਾ ਹੈ। ਉਹ ਬਲੂ ਕਲਰ ਦੀ ਹੋ ਸਕਦੀ ਹੈ, ਬਲੈਕ ਕਲਰ ਦੀ ਹੋ ਸਕਦੀ ਹੈ, ਰੈੱਡ ਕਲਰ ਦੀ ਹੋ ਸਕਦੀ ਹੈ, ਜਾਂ ਇੱਕ ਬੜਾ ਭੈੜਾ ਜਿਹਾ ਨੀਲਾ ਰੰਗ ਆਉਂਦਾ ਹੁੰਦਾ ਉਹ, ਜਾਂ ਉਹ ਹੋ ਸਕਦਾ। ਪਰ ਵੇਖਿਆ ਜਾਵੇ ਤਾਂ ਦੂਜੀਆਂ ਸਟੇਟਾਂ ਦੇ ਵਿੱਚ ਕਲਰਫੁੱਲ ਜ਼ਿਆਦਾ ਚੱਲਦਾ ਆਪਣੇ ਨਾਲੋਂ। ਜਿਵੇਂ ਆਪਾਂ ਦਿੱਲੀ ਵਗੈਰਾ ਜਾਂਦੇ ਹਾਂ ਜਾਂ ਪਹਾੜੀ ਏਰੀਏ ਦੇ ਵਿੱਚ ਜਾਂਦੇ ਹਾਂ, ਹੋ ਸਕਦਾ ਉੱਥੇ ਕਈ ਵਾਰੀ ਜਿਵੇਂ ਪਹਾੜੀ ਏਰੀਏ ਦੇ ਵਿੱਚ ਜਾਂਦੇ ਹਾਂ, ਕਲਰਫੁੱਲ ਗੱਡੀਆਂ ਵਧੀਆ ਲੱਗਦੀਆਂ। ਪਰ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਤਾਂ ਇੰਨੀ ਜ਼ਿਆਦਾ ਗਰਮੀ ਪੈਂਦੀ ਹੈ ਇੱਥੇ, ਤਾਂ ਕਰਕੇ ਲੋਕ ਵਾਈਟ ਕਲਰ ਪਸੰਦ ਕਰਦੇ ਆ। ਸੋ ਰੀਸੇਲ ਵੀ ਕਿਤੇ ਨਾ ਕਿਤੇ ਵਾਈਟ ਕਲਰ ਦੇ ਉੱਤੇ ਵਧੀਆ ਰਹਿੰਦੀ ਹੈ, ਕਿਉਂਕਿ ਹਰ ਕੋਈ, ਜਿਵੇਂ ਆਪਾਂ ਇਹ ਪੁਆਇੰਟ ਡਿਸਕਸ ਕਰੀ ਜਾਂਦੇ ਹਾਂ, ਹਰ ਇੱਕ ਬੰਦੇ ਦੇ ਇਹ ਗੱਲਾਂ ਧਿਆਨ 'ਚ ਹੀ ਹੁੰਦੀਆਂ ਦਸ। ਵਾਈਟ ਕਲਰ ਹਰੇਕ ਦਾ ਮਨਪਸੰਦੀਦਾ ਹੁੰਦਾ ਹੈ, ਗਰਮ ਘੱਟ ਹੁੰਦਾ, ਇਹਨੂੰ ਲੰਮੇ ਸਮੇਂ ਤੱਕ ਵਧੀਆ ਰੱਖਿਆ ਜਾ ਸਕਦਾ, ਹਰੇਕ ਬੰਦੇ ਦੇ ਧਿਆਨ 'ਚ ਹੀ ਹੁੰਦਾ। ਸੋ ਇਸ ਕਰਕੇ ਵਾਈਟ ਕਲਰ ਦੀ ਗੱਡੀ ਦੀ ਰੀਸੇਲ ਵੀ ਵਧੀਆ ਰਹਿੰਦੀ ਹੈ। ਅੱਗੇ ਆਉਂਦਾ ਜੀ ਅੱਠ ਨੰਬਰ, ਐਕਸੈਸਰੀ। ਜਿਹੜੀ ਵਾਈਟ ਕਲਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਐਕਸੈਸਰੀ ਤੁਸੀਂ ਲਾ ਸਕਦੇ ਹੋ ਵਾਈਟ। ਜੇ ਆਪਾਂ ਸਿਲਵਰ ਕਲਰ ਦੀ ਕਰੋਮ ਲਾ ਲਈ, ਉਹ ਵਾਈਟ ਕਲਰ ਤੇ ਹਰੇਕ ਐਕਸੈਸਰੀ ਵਧੀਆ ਲੱਗਦੀ ਹੈ। ਜਿਵੇਂ ਅਲੋਏ ਵੀਲ ਵੀ ਆਪਾਂ ਰੱਖ ਲਈਏ, ਅਲੋਏ ਵੀਲ ਬਲੈਕ ਪਾ ਲਓ, ਸਿਲਵਰ ਕਲਰ ਪਾ ਲਓ, ਵਾਈਟ ਕਲਰ ਦੇ ਨਾਲ ਜਚਣਗੇ। ਬਟ ਜੇ ਆਪਾਂ ਕੋਈ ਕਲਰਫੁੱਲ ਗੱਡੀ ਹੈ ਤਾਂ ਉਹਦੇ ਉੱਤੇ ਹਰੇਕ ਤਰ੍ਹਾਂ ਦੀ ਐਕਸੈਸਰੀ ਨਹੀਂ ਲੱਗ ਸਕਦੀ ਨਾ, ਉਹ ਰੰਗ ਉੱਠ ਕੇ ਨਹੀਂ ਆਉਂਦਾ। ਪਰ ਵਾਈਟ ਦੇ ਉੱਤੇ ਤੁਹਾਡੇ ਵਾਸਤੇ ਜਿਹੜੇ ਮਰਜ਼ੀ ਕਲਰ ਦੀ ਤੁਸੀਂ ਐਕਸੈਸਰੀ ਲਵਾ ਲਓ, ਤੁਹਾਨੂੰ ਐ ਪੂਰੀ ਵਧੀਆ ਲੱਗੇਗੀ, ਫੀਲ ਦੇਊਗੀ ਇੱਕ। ਸੋ ਅਸੈਸਰੀ ਨੂੰ ਲਵਾਉਣ ਵਾਸਤੇ ਤੁਹਾਡੇ ਕੋਲੇ ਕਲਰ ਚੋਇਸ ਵੀ ਕਾਫੀ ਹੋ ਜਾਂਦੀ ਹੈ, ਤੁਹਾਡੇ ਕੋਲੇ ਆਪਸ਼ਨਾਂ ਵੱਧ ਜਾਂਦੀਆਂ ਅਸੈਸਰੀ ਲਵਾਉਣ ਦੀਆਂ ਵੀ ਵਾਈਟ ਕਲਰ ਦੀ ਗੱਡੀ ਤੇ। ਨੌਵੇਂ ਪੁਆਇੰਟ ਦੇ ਵਿੱਚ ਹੈ ਲੈਸ ਸਕ੍ਰੈਚ ਵਿਜ਼ੀਬਿਲਟੀ। ਜਿਹੜੇ ਵਾਈਟ ਕਲਰ ਦੀ ਕਾਰ ਹੁੰਦੀ ਹੈ, ਉਹਦੇ ਤੇ ਸਕ੍ਰੈਚ ਵੀ ਬੜੇ ਘੱਟ ਦਿਖਦੇ ਆ। ਵੀ ਪਹਿਲੀ ਗੱਲ ਤਾਂ ਸਕ੍ਰੈਚ ਪੰਜਾਹ ਪਰਸੈਂਟ ਵੈਸੇ ਹੀ ਘੱਟ ਦਿਖਦੇ ਆ ਇਹਦੇ ਤੇ। ਬਾਕੀ ਇਹਨੂੰ ਘਰੇਲੂ ਜਿਹੜੇ ਉਪਾਅ ਕਰਕੇ, ਜਿਵੇਂ ਆਪਣੇ ਘਰੇ ਪੇਸਟ ਵਗੈਰਾ, ਕੋਈ ਕੁਛ ਦਿਖਾਈ ਜਾਂਦਾ, ਕੋਈ ਕੁਛ ਦਿਖਾਈ ਜਾਂਦਾ, ਕਈ ਪ੍ਰੋਡਕਟ ਵੀ ਸਪੈਸ਼ਲ ਇਹੋ ਜਿਹੇ ਆਉਂਦੇ ਆ ਸਿਰਫ ਵਾਈਟ ਕਲਰ ਵਾਸਤੇ, ਜਿਹਨੂੰ ਤੁਸੀਂ ਮਾਰ ਕੇ ਆਪਦੇ ਸਕ੍ਰੈਚ ਬਿਲਕੁਲ ਮਿਟਾ ਸਕਦੇ ਹੋ ਘਰੇ। ਜੇ ਨਹੀਂ ਮਿਟਾ ਸਕਦੇ, ਪਹਿਲਾਂ ਤਾਂ ਡਾਰਕ ਕਲਰ ਨਾਲੋਂ ਵਾਈਟ ਕਲਰ ਦੇ ਉੱਤੇ ਸਕ੍ਰੈਚ ਹੀ ਘੱਟ ਦਿਖਦੇ ਆ। ਦੂਜੇ ਨੰਬਰ ਤੇ ਉਹਨਾਂ ਨੂੰ ਤੁਸੀਂ ਹੋਰ ਘਟਾ ਸਕਦੇ ਹੋ ਉਹਦੇ ਤੇ ਪ੍ਰੋਡਕਟ ਯੂਜ਼ ਕਰ। ਸੋ ਇਹਦੇ ਤੇ ਸਕ੍ਰੈਚ ਬੜੇ ਘੱਟ ਦਿਖਦੇ ਆ, ਤਾਂ ਕਰਕੇ ਵੀ ਲੋਕਾਂ ਦਾ ਪਸੰਦੀਦਾ ਕਲਰ ਹੁੰਦਾ ਹੈ ਵਾਈਟ। ਸੋ ਅੱਗੇ ਆਉਂਦਾ ਜੀ ਦਸਵਾਂ ਨੰਬਰ, ਲੈਸ ਰਿਪੇਅਰ ਕਾਸਟ। ਇਹਦੀ ਰਿਪੇਅਰ, ਜੇਕਰ ਤੁਹਾਡੀ ਗੱਡੀ ਕਿਤੇ ਨਾ ਕਿਤੇ ਡੈਮੇਜ ਹੁੰਦੀ ਹੈ ਜਾਂ ਤੁਹਾਡੀ ਕਿਤੇ ਰਸਟਿੰਗ ਗੱਡੀ ਲੈ ਲੈਂਦੀ ਹੈ, ਕੁਝ ਵੀ ਹੈ, ਤਾਂ ਉਹਦੀ ਰਿਪੇਅਰ ਵੀ ਬੜੀ ਘੱਟ ਹੁੰਦੀ ਹੈ। ਉਹਦਾ ਰੀਜ਼ਨ ਇਹ ਹੁੰਦਾ ਕਿਉਂਕਿ ਕਲਰ ਮਿਕਸ ਕਰਨ ਵਾਸਤੇ, ਉਹਨੂੰ ਮਿਲਾਉਣ ਵਾਸਤੇ ਜਿਹੜਾ ਪੇਂਟਰ ਹੈ ਉਹਨੂੰ ਜ਼ਿਆਦਾ ਮੁਸ਼ੱਕਤ ਕਰਨੀ ਪੈਂਦੀ ਹੈ, ਜ਼ਿਆਦਾ ਧਿਆਨ ਨਾਲ ਦੇਖਣਾ ਪੈਂਦਾ। ਕਈ ਵਾਰੀ ਤਾਂ ਉਹਦੇ ਨਾਲ ਮੈਚ ਕਰਦਾ ਕਲਰ ਵੀ ਨਹੀਂ ਮਿਲਦਾ। ਸੋ ਵਾਈਟ ਕਲਰ ਹਰੇਕ ਤਰ੍ਹਾਂ ਦੀ ਆਪਸ਼ਨ ਹੁੰਦੀ ਆ, ਹਰ ਇੱਕ ਕਲਰ ਉਹਦੇ ਨਾਲ ਮੈਚ ਕਰਕੇ ਬਣ ਜਾਂਦਾ, ਈਜ਼ੀ ਬਣ ਜਾਂਦਾ। ਈਜ਼ੀ ਬਣਨ ਕਰਕੇ ਉਹ ਵਾਈਟ ਕਲਰ ਨੂੰ ਪੇਂਟ ਕਰਨ ਦਾ ਥੋੜ੍ਹਾ ਜਿਹਾ ਕੋਸਟ ਵੀ ਘੱਟ ਲੈਂਦਾ। ਸੋ ਇਸੇ ਕਰਕੇ ਵੀ ਵਾਈਟ ਕਲਰ ਨੂੰ ਥੋੜ੍ਹਾ ਜਿਹਾ ਜ਼ਿਆਦਾ ਪਸੰਦ ਕਰਦੇ ਆ, ਕਿਉਂਕਿ ਰਿਪੇਅਰ ਘੱਟ ਲੈਂਦਾ ਜੀ ਇਹ। ਸੋ ਇਹ ਸੀ ਜੀ ਦਸ ਪੁਆਇੰਟ ਵੀ ਸਾਨੂੰ ਵਾਈਟ ਕਲਰ ਦੀ ਕਾਰ ਕਿਉਂ ਲੈਣੀ ਚਾਹੀਦੀ ਹੈ। ਵੈਸੇ ਇਹ ਹੈ ਵੀ ਹਰ ਇੱਕ ਬੰਦੇ ਦਾ ਆਪਦਾ ਆਪਦਾ ਮਨ ਪਸੰਦੀਦਾ ਕਲਰ ਹੁੰਦਾ। ਅਗਲਾ ਆਪਦੇ ਕਾਰ ਲੈਂਦਾ, ਕਾਰ ਨੂੰ ਇੰਜੋਏ ਕਰਦਾ, ਬਲੈਕ ਕਲਰ ਦੀ ਕਾਰ ਲੈਂਦਾ ਇੰਜੋਏ ਕਰਦਾ, ਸਿਲਵਰ ਲੈਂਦਾ ਇੰਜੋਏ ਕਰਦਾ, ਬਲੂ ਲੈਂਦਾ ਇੰਜੋਏ ਕਰਦਾ। ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀ ਇਸੇ ਨੇਚਰ ਦੇ ਬੰਦੇ ਹੋ ਤਾਂ ਵਧੀਆ ਬਈ ਇੰਜੋਏ ਕਰੋ। ਜੇਕਰ ਤੁਸੀਂ ਇਹ ਸਾਰੇ ਪੁਆਇੰਟਾਂ ਨੂੰ ਧਿਆਨ 'ਚ ਰੱਖੋਗੇ, ਫਿਰ ਤੁਹਾਡੇ ਵਾਸਤੇ ਇੱਕ ਚੋਇਸ ਜ਼ਰੂਰ ਬਣ ਜਾਂਦੀ ਹੈ ਵਾਈਟ ਕਲਰ ਦੀ। ਸੋ ਵਾਈਟ ਕਲਰ ਵਧੀਆ ਰਹਿੰਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।